ਪਰ ਉੱਥੇ ਕੋਈ ਪਹੁੰਚਿਆ ਨਹੀਂ। ਅਸੀਂ ਸੱਚਾ ਉਹਨੂੰ ਮੰਨਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜਾ ਬੰਦਾ ਆ ਕੇ ਸੀਸ ਝੁਕਾਉਂਦਾ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਪਿਤਾ ਮੰਨਦਾ ਆ, ਕਿਉਂਕਿ ਦਸਾਂ ਗੁਰੂਆਂ ਦੀ ਜੋਤ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ 11ਵੇਂ ਗੁਰੂ ਮੰਨੇ ਗਏ ਆ, ਜਿਹੜਾ ਬੰਦਾ ਗੁਰੂ ਘਰ ਦੇ ਵਿੱਚ ਆ ਕੇ ਅਰਦਾਸ ਕਰਦਾ ਆ, ਉਹ ਬੰਦਾ ਸੱਚਾ ਆ। ਜਿਹੜੇ ਬੰਦੇ ਉੱਥੇ ਨਹੀਂ ਪਹੁੰਚੇ, ਉਹ ਬੰਦੇ ਝੂਠੇ ਆ। ਸੋ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਠੀਕ ਆ, ਲੋਕਾਂ ਦੇ ਮਸਲੇ ਹੱਲ ਕਰੋ, ਫੈਸਲੇ ਕਰਵਾਓ, ਪਰ ਕਿਸੇ ਤੋਂ ਪੈਸਾ ਨਾ ਲਓ। ਜਦੋਂ ਤੁਸੀਂ ਪੈਸੇ ਲੈਂਦੇ ਹੋ ਤਾਂ ਤਾਂ ਹੀ ਫੁੱਟ ਪੈਂਦੀ ਆ। ਇਹ ਫੁੱਟ ਜਿਹੜੀ ਉਹਨਾਂ ਦੀ ਜਥੇਬੰਦੀ ਦੇ ਵਿੱਚ ਪਈ ਆ, ਜਿਹੜੇ ਜਲੰਧਰ ਜ਼ਿਲ੍ਹੇ 'ਚੋਂ ਪਹਿਲਾਂ ਉਹਨਾਂ ਨੇ ਸਾਡੇ ਨਾਲੋਂ, ਕੇਵਲ ਸਿੰਘ ਖਹਿਰੇ ਹਰਾਂ ਨਾਲੋਂ ਅਲੱਗ ਹੋਣ ਦਾ ਜਿਹੜਾ ਸੂਬਾ ਪ੍ਰਧਾਨ ਫਰਮਾਨ ਸਿੰਘ ਨੇ ਬੰਦਿਆਂ ਨੂੰ ਪੱਟਿਆ, ਕਿਉਂਕਿ ਉਹਨਾਂ ਦੀ ਸਿਆਸਤ ਚੱਲਦੀ ਆ। ਉਹ ਪਹਿਲਾਂ ਵੀ ਜਦੋਂ ਅਸੀਂ ਉਹਨਾਂ ਦੇ ਨਾਲ ਸੀ, ਕਹਿੰਦੇ ਹੁੰਦੇ ਸੀ ਕਿ ਇੱਕ ਪਿੰਡ ਦੇ ਵਿੱਚ ਜਾਂ ਇੱਕ ਜ਼ਿਲ੍ਹੇ ਦੇ ਵਿੱਚ ਜਿੰਨਾ ਚਿਰ ਦੋ ਧੜੇ ਨਾ ਹੋਣ, ਓਨਾ ਟਾਈਮ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ। ਮਤਲਬ ਕੀ ਕਿ ਉਧਰੋਂ ਮੈਨੂੰ ਉਂਗਲ ਲਾ ਦੇਣੀ, ਉਧਰੋਂ ਕੇਵਲ ਸਿੰਘ ਨੂੰ ਉਂਗਲ ਲਾ ਦੇਣੀ। ਇੱਕ ਜ਼ਿਲ੍ਹੇ 'ਚ ਦੋ ਧੜੇ ਬਣਾ ਕੇ ਉਹ ਫੁੱਟ ਪਾਉਣ ਦਾ ਕੰਮ ਕਰ ਰਹੇ। ਹੁਣ ਉਹਨਾਂ ਦੀ ਜਥੇਬੰਦੀ ਦੇ ਵਿੱਚ ਆਪਦੀ 'ਚ ਫੁੱਟ ਪਈ ਹੋਈ ਆ। ਕਿਉਂ ਪਈ? ਕਿਉਂਕਿ 9 ਲੱਖ ਰੁਪਈਆ ਜਦੋਂ ਉਹਨਾਂ ਨੇ ਲਿਆ, ਲੱਖ ਲੱਖ ਵੰਡ ਲਿਆ, ਕੁਝ ਉਹਨਾਂ ਨੇ ਸੂਬਾ ਪ੍ਰਧਾਨ ਨੂੰ ਦੇਤਾ। ਜਿਹੜੇ ਬੰਦਿਆਂ ਨੇ ਸੂਬਾ ਪ੍ਰਧਾਨ ਨੂੰ ਪੈਸੇ ਦੇਤੇ, ਉਹ ਬੰਦੇ ਉਹਨਾਂ ਰੱਖ ਲਏ ਤੇ ਜਿਹੜੇ ਬੰਦੇ ਸੱਚੇ ਸੀਗੇ, ਉਹਨਾਂ ਨੂੰ ਉਹਨਾਂ ਨੇ ਜਥੇਬੰਦੀ ਦੇ ਵਿੱਚੋਂ ਕੱਢਤਾ। ਕੱਲ੍ਹ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਉਹਨਾਂ ਤੋਂ ਬੈਚ, ਝੰਡੇ, ਕਾਰਡ ਸਾਰਾ ਕੁਝ ਵਾਪਸ ਲਿਆ ਜਾਊ। ਮੈਂ ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਕਰਦਾ ਕਿ ਇਹ ਜਥੇਬੰਦੀ ਇੱਕ ਤਾਂ ਬੀਜੇਪੀ ਦੀ ਜਥੇਬੰਦੀ ਆ, ਦੂਜਾ ਇਹ ਟੋਲਾਂ ਤੋਂ ਪੈਸੇ ਇਕੱਠੇ ਕਰਦੇ ਨੇ, ਤੀਜਾ ਇਹ ਲੋਕਾਂ ਦੇ ਫੈਸਲੇ ਕਰਾਉਣ ਦੇ ਪੈਸੇ ਲੈਂਦੇ ਨੇ, ਤਾਂ ਇਸ ਜਥੇਬੰਦੀ ਨੂੰ ਸੰਯੁਕਤ ਕਿਸਾਨ ਮੋਰਚੇ ਚੋਂ ਲਾਂਭੇ ਕੀਤਾ ਜਾਵੇ। ਸਾਡੀ ਬੇਨਤੀ, ਅਸੀਂ ਲਿਖਤੀ ਚਿੱਠੀ ਵੀ ਦੇ ਚੁੱਕੇ ਹਾਂ ਐਸਕੇਐਮ ਨੂੰ। ਐਸਕੇਐਮ ਬਹੁਤ ਵੱਡਾ ਥੜਾ ਆ, ਬਹੁਤ ਸਿਆਣੇ ਨੇ। ਜਿੱਥੇ ਅਸੀਂ ਗਲਤ ਹੋਵਾਂਗੇ, ਅਸੀਂ ਮਾਫੀ ਮੰਗਾਂਗੇ, ਅਸੀਂ ਨੀਵੇਂ ਹੋ ਕੇ ਵੀ ਚੱਲਾਂਗੇ, ਪਰ ਜਿੱਥੇ ਉਹ ਬੰਦਾ ਨਾਲੇ ਤਾਂ ਧੌਂਸ ਜਮਾਉਂਦਾ ਆ ਤੇ ਨਾਲੇ ਉਹ ਬੀਜੇਪੀ ਨਾਲ ਰਲ ਕੇ ਚੱਲਦਾ ਆ, ਇਸ ਕਰਕੇ ਸਾਡੀ ਬੇਨਤੀ ਆ ਕਿ ਸੰਯੁਕਤ ਕਿਸਾਨ ਮੋਰਚਾ ਇਸ ਗੱਲ ਤੇ ਗੌਰ ਕਰੇ, ਜਲੰਧਰ ਜ਼ਿਲ੍ਹੇ ਦੇ ਵਿੱਚ ਆ ਕੇ ਪੈਰਵਾਈ ਕਰੋ, ਇਨਕੁਆਇਰੀ ਕਰ ਲਵੇ ਸੰਯੁਕਤ ਕਿਸਾਨ ਮੋਰਚਾ ਕਿ ਇਹਦੀ ਜਥੇਬੰਦੀ ਨੇ 9 ਲੱਖ ਰੁਪਈਆ ਨਹੀਂ ਲੈ ਕੇ ਖਾਧਾ। ਜੇ ਖਾਧਾ ਆ, ਜੇ ਪਾਏ ਜਾਂਦੇ ਆ ਦੋਸ਼ੀ, ਤਾਂ ਇਹਨਾਂ ਨੂੰ ਜਿਹੜਾ ਮੋਰਚੇ ਦੇ ਵਿੱਚੋਂ ਸਸਪੈਂਡ ਕਰਨਾ ਚਾਹੀਦਾ। ਹਾਂਜੀ।